ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਮੈਂ ਲੱਗੀ ਸੀ ਬਣਾਉਣ ਕਾਂਜੀ। ਮੈਂ ਤੇ ਕਦੀ ਪੀਤੀ ਨਹੀਂ ਆ, ਮੈਂ ਵੀ ਫਸਟ ਟਾਈਮ ਬਣਾਉਣ ਲੱਗੀ ਆ। ਤੁਹਾਡੇ ਨਾਲ ਵੀ ਮੈਂ ਸੋਚਿਆ ਕਿ ਸ਼ੇਅਰ ਕਰਦੀ ਹਾਂ ਨਾਲ, ਤੇ ਪੂਰਾ ਬਣਾ ਕੇ ਦੱਸੂਗੀ ਤੁਹਾਡੇ ਨਾਲ, ਕਿਉਂਕਿ ਅੱਜ ਤੇ ਮੈਂ ਸ਼ੁਰੂ ਕਰਨ ਲੱਗੀ ਆ। ਤੇ ਇਹਦੇ ਵਿੱਚ ਵੀ ਆਪਾਂ ਪਾ ਲੈਣਾ ਬੀਟਰੂਟ, ਤੇ ਇਹ ਬਣਾ ਕੇ ਤੁਸੀਂ ਵੀ ਦੇਖਿਓ। ਮੈਂ ਤੇ ਇਹ ਪੇਟ ਵਾਸਤੇ ਬਹੁਤ ਚੰਗਾ ਆ ਕਿ ਇਹ ਡਰਿੰਕ ਬਣਾ ਕੇ ਰੱਖਣੀ, ਤੇ ਬਾਅਦ ਚ ਇੱਕ ਵਾਰੀ ਜਦੋਂ ਖਤਮ ਹੋ ਜਾਏ ਫਿਰ ਨਵੀਂ ਬਣਾ ਲਓ। ਤੇ ਪਰ ਇਹ ਕਿ ਮੈਂ ਵੀ ਫਸਟ ਟਾਈਮ ਬਣਾਉਣ ਲੱਗੀ ਇਹਨੂੰ। ਹੁਣ ਕਾਲਾ ਨਮਕ ਆ, ਮੇਰੇ ਕੋਲ ਸਾਬਤ ਹੀ ਪਿਆ ਵਾ, ਤੇ ਆਪੇ ਉਹ ਘੁਲ ਜਾਣਾ ਵਿੱਚ ਹੀ। ਤੇ ਇੱਕ ਵਾਈਟ ਨਮਕ ਤੇ ਨਾਲ ਥੋੜੀ ਜਿਹੀ ਮਿਰਚ, ਥੋੜਾ ਸਪਾਈਸੀ ਹੋ ਜਾਏਗਾ, ਇਹ ਵੀ ਵਿੱਚ ਪਾ ਲੈਣਾ ਆ। ਤੇ ਇੱਕ ਹੈਗੀ ਆ ਰਾਈ, ਇਹ ਪੀਲੀ ਸਰੋਂ ਆ, ਤੇ ਇਹ ਇਹ ਜ਼ਰੂਰੀ ਆ ਕਿਉਂਕਿ ਖਟਾਸ ਜਿਹੜੀ ਆ ਨਾ ਉਹ ਇਹਦੇ ਨਾਲ ਬੜੀ ਹੁੰਦੀ ਆ, ਤੇ ਇਸ ਕਰਕੇ ਇਹ ਵਾਲਾ ਜ਼ਰੂਰ ਚਾਹੀਦਾ ਵਿੱਚ ਪੀਲੀ ਸਰੋਂ। ਕਾਲੀ ਹੈਗੀ ਤੇ ਤੁਸੀਂ ਕਾਲੀ ਵੀ ਪਾ ਸਕਦੇ ਆ। ਇਹਨੂੰ ਕ੍ਰਸ਼ ਕਰਨਾ ਹੈ ਪਹਿਲਾਂ। ਹਾਂ ਵੀ ਦੇਖੋ, ਇਦਾਂ ਕ੍ਰਸ਼ ਕਰ ਲੈਣੀ ਆ ਤੇ ਇਹ ਵੀ ਇਹਦੇ ਵਿੱਚ ਪਾ ਦੇਣੀ। ਅੱਛਾ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਇਹਨੂੰ ਬੰਦ ਕਰਕੇ ਤੇ ਇਹਨੂੰ ਧੁੱਪ ਦੇ ਵਿੱਚ ਰੱਖ ਦੇਣਾ। ਅੱਛਾ ਬਈ, ਇਹਨੂੰ ਮੈਂ ਇੱਥੇ ਧੁੱਪੇ ਰੱਖ ਦਿੱਤਾ ਵਾ। ਹੁਣ ਇਹਨੂੰ ਤਿੰਨ ਦਿਨ ਇਦਾਂ ਰੱਖਣਾ ਆ ਤੇ ਬਾਰ-ਬਾਰ ਰੋਜ਼-ਰੋਜ਼ ਇਹਨੂੰ ਹਿਲਾਈ ਜਾਣਾ ਬਸ। ਤੇ ਸ਼ਾਮ ਨੂੰ ਚੁੱਕ ਕੇ ਅੰਦਰ ਰੱਖ ਦਿਆ ਕਰਾਂਗੇ ਤੇ ਰਾਤ ਨੂੰ ਫੇਰ, ਮਤਲਬ ਦੁਪਹਿਰੇ ਫੇਰ ਇੱਥੇ। ਢੱਕਣ ਘੁਮਾ ਕੇ ਨਾ ਇਹਨੂੰ, ਇਹਨੇ ਹੌਲੀ ਹੌਲੀ ਬਹਿ ਜਾਣਾ ਸਾਰੇ ਨੇ। ਆ ਵੀ ਆ ਗਈ ਆ ਫੇਰ ਬਾਹਰ ਅਗਲੇ ਦੂਜੇ ਦਿਨ ਦੀ ਧੁੱਪ। ਤੇ ਇਹਨੂੰ ਇੱਕ ਵਾਰੀ ਹਿਲਾਉਣਾ ਜ਼ਰੂਰ ਆ। ਇਹ ਨਾ ਮੈਨੂੰ ਲੱਗਦਾ ਮੈਂ ਨਾ ਥੋੜੀ ਜਿਹੀ ਜ਼ਿਆਦਾ ਪਾ ਲਈ ਆ ਇਹ ਜਿਹੜੀ ਪੀਲੀ ਸਰੋਂ ਪਾਈ ਨਾ, ਪਰ ਇਹ ਕਿ ਚਲੋ ਜ਼ਿਆਦਾ ਖੱਟਾ ਹੋ ਜਾਏਗਾ। ਤੇ ਬਾਕੀ ਦੇਖੋ, ਹਾਂ, ਸਮੈਲ ਕਿੰਨੀ ਵਧੀਆ। ਤੇ ਇਹਨੂੰ ਰੋਜ਼ ਹਿਲਾਉਣਾ ਜ਼ਰੂਰੀ ਆ ਜਿਹੜਾ ਬਣਾਇਆ ਨਾ। ਤੇ ਫਿਰ ਇਹਨੂੰ ਇਹ ਧੁੱਪੇ ਰੱਖ ਦੇਣਾ ਬੰਦ ਕਰਕੇ। ਅੱਛਾ ਵੀ ਆ ਦੇਖੋ, ਅੱਜ ਦੂਸਰਾ ਦਿਨ ਹੈ ਤੇ ਸ਼ਾਮ ਨੂੰ ਇਹਦਾ ਕਲਰ ਕੁਲਰ ਐ ਚੇਂਜ ਹੋਣ ਡਿਆ। ਵੇਖੋ ਕਿੰਨਾ ਇਹਦਾ ਬ੍ਰਾਈਟ। ਤੇ ਆਹ ਤੁਹਾਨੂੰ ਦਿਖਾਵਾਂ ਕਿ ਆ ਫਰਮੈਂਟ ਹੋਣ ਡਿਆ ਆ। ਅਜੇ ਇੱਕ ਧੁੱਪ ਹੋਰ ਲੱਗਣੀ ਹੈ ਅਜੇ ਇਹਨੂੰ, ਤੇ ਅੱਜ ਇਹਨੂੰ ਅੰਦਰ ਰੱਖ ਦਾਂਗੇ ਫੇਰ। ਅੱਛਾ ਵੀ ਅੱਜ ਮੈਂ ਇਹਨੂੰ ਫੇਰ ਕੱਢ ਕੇ ਲਿਆਂਦਾ ਧੁੱਪੇ, ਤੀਸਰਾ ਦਿਨ ਹੈ ਅੱਜ ਇਹਦਾ। ਦੇਖੋ ਇਧਰ ਹਾਲਤ ਇਹਦੀ। ਮੈਂ ਤੇ ਇਹ ਸੋਚ ਸੋਚ ਕੇ ਹੋਣ ਡਿਆ ਕਿ ਮੈਂ ਪੀਣਾ ਕਿੱਦਾਂ ਇਹਨੂੰ। ਆਹ ਉੱਪਰ ਬਣ ਗਏ ਨਾ ਧਾਗੇ ਦੀ, ਇਹ ਫਰਮੈਂਟ ਹੋ ਗਿਆ ਆ। ਕਲਰ ਦੇਖੋ ਇਹਦਾ।
ਤੇ ਇਹਨੂੰ ਹਿਲਾਉਣਾ ਜ਼ਰੂਰੀ ਆ, ਬਸ ਅੱਜ ਦਾ ਦਿਨ ਆਪਾਂ ਇਹਨੂੰ ਰੱਖਣਾ ਆ ਤੇ ਕੱਲ੍ਹ ਇਹਨੂੰ ਸ਼ੁਰੂ ਕਰ ਦੇਣਾ ਪੀਣਾ। ਹਾਏ, ਅਜੀਬ ਜਿਹੀ ਸਮੈਲ। ਹਾਏ ਬਈ, ਇਹਦੀ ਅਜੀਬ ਜਿਹੀ ਸਮੈਲ ਹੈ, ਖੱਟੀ ਖੱਟੀ ਸਮੈਲ ਹੈ। ਤੇ ਇਹ ਹੈ ਕਿ ਹੁਣ ਜਦੋਂ ਤਿਆਰ ਹੋਊਗਾ ਨਾ, ਤੇ ਫਿਰ ਕਹਿੰਦੇ ਇਹਦੇ ਫਾਇਦੇ ਬੜੇ ਹੈਗੇ ਆ, ਇਹਦੀ ਖੱਟੀ ਸਮੈਲ ਦੇ ਫਾਇਦੇ ਆ ਕਿ ਜਿਹੜਾ ਇਹਦਾ ਖੱਟਾ ਖੱਟਾ ਟੇਸਟ ਹੈ ਨਾ। ਤੇ ਇਹ ਹੈ ਕਿ ਧੁੱਪ ਅੱਜ ਦੀ ਆਪਾਂ ਲਵਾਉਣੀ ਇਹਨੂੰ, ਤੇ ਇਹ ਤੋਂ ਬਾਅਦ ਵਿੱਚ ਇਹਨੂੰ ਕੱਲ੍ਹ ਪੀ ਕੇ ਦੱਸਾਂਗੇ ਕਿ ਹਾਂ ਵੀ ਠੀਕ ਹੈ, ਪੀਤਿਆਂ ਵੀ ਕਿੱਦਾਂ ਹੈ ਹਾਲ ਤੇ ਇਹਦੀ, ਮਤਲਬ ਕਿੱਦਾਂ ਪੀ ਲੰਘਦਾ ਵੀ ਹੈ ਕਿ ਨਹੀਂ ਲੰਘਦਾ। ਇਹਦੇ ਬੈਨੀਫਿਟ ਵੀ ਇਹ ਹੈ ਕਿ ਇਹਦੇ ਪੇਟ ਦੀਆਂ ਜਿਹੜੀਆਂ ਹੁੰਦੀਆਂ ਨਾ ਬਿਮਾਰੀਆਂ ਜਾਂ ਕੁਛ ਵੀ ਸਮਝ ਲਓ ਸਮੱਸਿਆਵਾਂ ਜਿਹੜੀਆਂ ਪੇਟ ਦੀਆਂ, ਉਹ ਠੀਕ ਹੁੰਦੀਆਂ, ਗਟ ਹੈਲਥ ਠੀਕ ਹੁੰਦੀ ਆ। ਤੇ ਇਸ ਕਰਕੇ ਹੁਣ ਦੇਖਾਂਗੇ ਕਿੰਨਾ ਸਾਡਾ ਗੱਟ ਠੀਕ ਹੁੰਦਾ ਤੇ ਕਿੰਨਾ ਕੁ ਖੁਸ਼ ਹੁੰਦਾ ਇਹਨੂੰ ਪੀ ਕੇ। ਅੱਛਾ ਵੀ ਅੱਜ ਸਾਡੀ ਕਾਂਜੀ ਨੂੰ ਹੋ ਗਿਆ ਜੇ ਚੌਥਾ ਦਿਨ, ਕਿਉਂਕਿ ਤੀਜੇ ਦਿਨ ਅਸੀਂ ਕੱਲ੍ਹ ਸ਼ਾਮ ਨੂੰ ਪੀਣੀ ਸੀ ਤੇ ਉਹ ਬਾਰਿਸ਼ ਹੋ ਗਈ, ਮੌਸਮ ਠੰਡਾ ਹੋ ਗਿਆ ਤੇ ਇਸ ਕਰਕੇ ਅਸੀਂ ਪੀਤੀ ਨਹੀਂ। ਤੇ ਅੱਜ ਹੁਣ ਵੀ ਧੁੱਪੇ ਬੈਠੇ ਆ ਤੇ ਇਸ ਕਰਕੇ ਹੁਣ ਧੁੱਪੇ ਟਰਾਈ ਕਰਨੀ ਆ ਤੇ ਤੁਹਾਨੂੰ ਵੀ ਦੱਸਦੇ ਆ ਕਿ ਟਰਾਈ ਕਰਕੇ ਬਚਦੇ ਆ, ਬਚ ਜਾਂਗੇ। ਵੈਸੇ ਮਤਲਬ ਸਾਰੀ ਦੁਨੀਆ ਤੇ ਪੀਣ ਡਈ ਆ ਤੇ ਅਸੀਂ ਵੀ ਪੀ ਕੇ ਦੱਸਦੇ ਆ ਕਿ ਕਿੱਦਾਂ ਦੀ ਆ ਤੇ ਕਿੱਦਾਂ ਦਾ ਟੇਸਟ ਹੈ ਜਾਂ ਸਾਡੇ ਕੀ ਇਫੈਕਟ ਹੋਇਆ ਬੋਡੀ ਦੇ ਉੱਤੇ। ਤੇ ਚਲੋ ਬਈ, ਪਹਿਲਾਂ ਤੇ ਮੈਂ ਇਹਨਾਂ ਨੂੰ, ਤੁਸੀਂ ਟਰਾਈ ਕਰੋਗੇ ਪਹਿਲਾਂ, ਮੈਂ ਕਰੂੰਗੀ? ਹਾਂਜੀ, ਤੁਸੀਂ ਪਹਿਲਾਂ ਟਰਾਈ ਕਰਨਾ ਕਿ ਮੈਂ?
ਜਿਹੜਾ ਮਰਜ਼ੀ ਕਰ ਲਿਓ, ਪਾਓ ਗਲਾਸ ਵਿੱਚ।
ਤੁਹਾਡੇ ਤੇ ਤਜਰਬਾ ਪਹਿਲਾਂ। ਨਹੀਂ, ਮੈਂ ਆਪਣੇ ਆਪ ਤੇ ਕਰਦੀ ਹਾਂ ਵੈਸੇ।
ਨਹੀਂ ਨਹੀਂ, ਜਿਹੜਾ ਮਰਜ਼ੀ ਕਰੇ।
ਹੈਂ ਆ
ਉਹਦਾ ਟੇਸਟ ਦੇਖ ਲੈਂਦੇ ਨਾ ਕਿੱਦਾਂ ਦਾ।
ਟੇਸਟ ਕਰਦੇ ਹਾਂ ਪਹਿਲਾਂ ਕਿੱਦਾਂ ਦਾ। ਦੇਖੋ ਵੀ ਪਹਿਲਾਂ ਤੇ ਇਹਦੀ ਸ਼ਕਲ ਕਿੰਨਾ ਜ਼ਿਆਦਾ ਡਾਰਕ ਹੋ ਗਿਆ ਵਾ, ਰੈੱਡ ਕਲਰ। ਤੇ ਇਹਨੂੰ ਮੈਨੂੰ ਪਹਿਲਾਂ ਹਿਲਾ ਲੈਣ ਦਿਓ ਇਹਨੂੰ ਥੋੜਾ ਜਿਹਾ ਕੜਛੀ ਨਾਲ। ਦੇਖੋ ਕਿੰਨਾ ਰੈੱਡ ਕਲਰ ਹੈ। ਪਹਿਲਾਂ ਤਾਂ ਮੈਂ ਇਹਨੂੰ ਪੁਣ ਲੈਣ ਲੱਗੀ ਹਾਂ ਸਾਰੇ ਨੂੰ ਹੀ, ਕਿਉਂਕਿ ਮੈਨੂੰ ਨਹੀਂ ਪਤਾ ਕਿ ਇਹਨੂੰ ਕਿੱਦਾਂ ਇਹ ਕਰਨਾ, ਆਪਾਂ ਇੱਦਾਂ ਹੀ ਇਹਨੂੰ ਸਟੋਰ ਕਰ ਲੈਣਾ ਆ। ਵੈਸੇ ਤਾਂ ਕਹਿੰਦੇ ਵੀ ਖੱਟੀ ਖੱਟੀ ਸਮੈਲ, ਇਹੋ ਹੀ ਇਹਦਾ ਫਾਇਦਾ ਆ ਕਿ ਖੱਟੀ ਸਮੈਲ ਦਾ। ਤੇ ਬਾਕੀ ਆਹ ਖਾ ਸਕਦੇ ਵਿੱਚੋਂ ਬੀਟਰੂਟ ਵੀ ਕੱਢ ਕੇ। ਦੇਖਿਆ ਇਹਨੂੰ ਖਾ ਕੇ ਕਿੱਦਾਂ ਲੱਗਦਾ? ਗਾਜਰ ਖਾਂਦੀ ਪਹਿਲਾਂ, ਹਨਾ? ਹੂੰ, ਇਹ ਤੇ ਵਧੀਆ ਹੈ। ਹੋਈ ਖਾਈ ਕਰੋ। ਆਜੋ ਕਾਂਜੀ ਪੀ ਪੀ ਕੇ ਦੱਸਿਓ। ਆਜੋ ਆਜੋ ਆਜੋ, ਬੱਚੇ ਭੱਜਣਗੇ। ਨਾਲੇ ਨਾ ਇਹਦਾ ਕਾਂਜੀ ਦਾ ਇੱਕ ਹੁੰਦਾ ਜੇ ਕਿ ਇਹਨੂੰ ਨਾ ਜਿਹਦਾ ਬੀਪੀ ਬੂਪੀ ਵਧਾ ਹੋਇਆ ਨਾ, ਨਮਕ ਹੁੰਦਾ ਇਹ 'ਚ ਥੋੜਾ ਤੇਜ਼ ਤੇ ਹਿਸਾਬ ਦੀ ਪੀਣੀ ਆ। ਤੇ ਵੈਸੇ ਵੀ ਕਹਿੰਦੇ ਕਿ ਇਹਦਾ ਨਾ ਗਲਾਸੇ ਭਰ ਭਰ ਕੇ ਨਹੀਂ ਪੀਣੇ ਹੁੰਦੇ, ਇਹਨੂੰ ਥੋੜਾ ਹੀ ਪੀਣਾ ਹੁੰਦਾ ਵਾ। ਮੈਂ ਅੱਧਾ ਗਲਾਸ ਪੀਂਦੇ ਆ ਅਸੀਂ, ਹਨਾ? ਬੜਾ ਹੀ ਹਨਾ, ਇੰਨਾ ਇੰਨਾ ਸਾਡਾ ਵੀ ਪਾਣਾ ਵਿੱਚ ਹੀ।
ਬਸ।
ਕਿਉਂ ਬਰਾਬਰ ਤੇ ਪੀਓ। ਚੱਲ ਪਹਿਲਾਂ ਮੈਂ ਵੀ ਕਿਹਾ ਹੁੰਦਾ ਫਿਰ। ਚਲੋ।
ਲੱਸੀ।
ਖੱਟੀ ਆ, ਚੰਗੀ ਆ ਵੈਸੇ। ਮਤਲਬ ਮਤਲਬ ਇਹ ਕਿੱਦਾਂ ਦਾ ਕਹਿਣਾ ਜਿਹੜਾ ਇਹ ਉਹ ਕਾਂਜੀ ਨਹੀਂ ਮਿਲਦੀ ਉਹਦੀ ਗੋਲ ਗੱਪਿਆਂ ਨਾਲ, ਤੇ ਇਹ ਹੈ ਕਿ ਥੋੜੇ ਚਾਟ ਮਸਾਲੇ ਵਗੈਰਾ ਪਾਏ ਹੁੰਦੇ ਉਹ 'ਚ।
ਹਾਂ।
ਬੜਾ ਐਸਿਡਿਕ ਐਸਿਡਿਕ ਹੈ, ਮੂੰਹ 'ਚ ਪੂਰਾ ਐਸਿਡ ਦਾ ਸਮਝ ਆਉਣ ਡਈ ਆ। ਪਹਿਲੀ ਸਿਪ ਨਾਲ ਤੇ ਇੰਨਾ ਨਹੀਂ ਲੱਗਿਆ, ਜਦੋਂ ਮੈਂ ਇੱਕਦਮ ਪੀਤਾ ਨਾ ਉਹਦੇ ਨਾਲ ਲੱਗਿਆ ਕਿ ਬੜੀ ਐਸਿਡਿਕ ਆ। ਮੇਰੇ ਖਿਆਲ ਨਾਲ ਜਿਨ੍ਹਾਂ ਨੂੰ ਐਸਿਡਿਟੀ ਬਹੁਤ ਜ਼ਿਆਦਾ ਰਹਿੰਦੀ ਹੋਣੀ ਉਹਨਾਂ ਨੂੰ ਭਾਵੇਂ ਪਤਾ ਨਹੀਂ ਸੂਟ ਕਰੇ ਕਿ ਨਾ ਕਰੇ। ਇਹ ਕਿ ਸਰਚ ਕਰ ਲਿਓ ਇਹਦੇ ਬਾਰੇ। ਔਖੇ ਸੌਖੇ ਕੱਢਣ ਵਾਲੀ ਗੱਲ ਆ ਕਿਉਂਕਿ ਮੇਰੀ ਫਸਟ ਟਾਈਮ ਆ, ਪਰ ਖੱਟੀ ਬੜੀ ਆ ਤੇ ਨਮਕ ਵੀ ਥੋੜਾ ਜਿਹਾ ਠੀਕ ਆ ਤੇ ਅਲੱਗ ਜਿਹੀ ਟੇਸਟ ਆ। ਪਰ ਕਹਿੰਦੇ ਹੁੰਦੇ ਆ ਗਲੋਂ ਲੱਥਾ ਤੇ ਕਿਆ ਲੱਡੂ ਤੇ ਕਿਆ ਮੱਠਾ, ਉਹ ਸੇਮ ਹੀ ਆ। ਮਤਲਬ ਚੱਲ ਗਿਆ ਥੱਲੇ ਤੇ ਹੁਣ ਕੁਛ ਨਹੀਂ, ਹੁਣ ਪੇਟ ਨੂੰ ਸਮਝ ਆਏਗੀ ਕਿ ਹਾਂ ਵੀ ਠੀਕ ਆ, ਉਹ ਬੈਕਟੀਰੀਆ ਕੀ ਕਰਦਾ ਬਣਾਉਂਦਾ ਵਾ ਕਿ ਜਾਂ ਮੇਰਾ ਪਤਾ ਨਹੀਂ ਕੀ ਹਾਲ ਹੈ ਇਹਦਾ ਹੁੰਦਾ। ਤੇ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਕਾਂਜੀ ਪੀਤੀ ਸੀ ਤੇ ਮੇਰਾ ਮਤਲਬ ਠੀਕ ਹੀ ਰਿਹਾ, ਬਚ ਗਈ ਮੈਂ। ਤੇ <laughs> ਬਾਕੀ ਤੁਸੀਂ ਹੁਣ ਨਹੀਂ ਸਮੈਲ ਨੂੰ ਨਾ ਦੇਖੋ, ਇੱਕ ਵਾਰੀ ਪੀ ਕੇ ਤੇ ਟਰਾਈ ਮਾਰੋ।
ਹੈਲੋ।
ਹਾਏ ਹਾਏ, ਤੁਹਾਡੇ ਸਾਹਮਣੇ ਮੈਂ ਪੀਤੀ ਆ। ਵੇ ਆਪਣੇ ਵਾਰੀ ਹੁਣ ਰੁਕ ਜਾਓ। ਕਰੋ ਕਰੋ ਟਰਾਈ ਟਰਾਈ ਇੱਕ ਇੱਕ ਸਿਪ ਲਓ। ਨਾ ਨਾ ਨਾ, ਇੱਕ ਸਿਪ ਲੈਣੀ ਪੈਣੀ ਹੁਣ ਤੁਹਾਨੂੰ। ਦੇਖੋ ਬਈ ਇੱਧਰ ਵੇਖੋ, ਇੱਧਰ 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 ਪੀ ਕੇ ਇੱਕ ਸਿਪ।
ਖੱਟੀ ਹੈ।
ਖੱਟੀ ਆ, ਪਰ ਇਹ ਕਿ ਪੀ ਕੇ ਵੇਖੋ, ਬੜਾ ਵਧੀਆ ਆ। ਉਦਾਂ ਵੀ ਤੇ ਤੁਸੀਂ ਕਿੰਨੇ ਉਹ ਪੀਂਦੇ ਰਹਿੰਦੇ ਯਾਕੁਲਟ ਵਗੈਰਾ ਇਹੋ ਜਿਹੀਆਂ ਚੀਜ਼ਾਂ,
ਨਾ, ਇਹ ਕੋਟ ਅਲੱਗ ਟਾਈਪ ਹੈ।
ਪਰ ਇਹ ਤੇ ਪੀ ਕੇ ਤੇ ਵੇਖੋ,
ਨਹੀਂ ਪਿਓ ਥੋੜਾ ਜਿਹਾ ਗੈਸ ਨਿਕਲ ਜਾਣਾ ਤਾਂ ਮੈਂ ਕਹਿੰਦਾ।
ਉਹ ਆਪੇ ਨਿਕਲ ਜਾਣੀ ਆ, ਉਹ ਪੇਟ 'ਚ ਜਾ ਕੇ ਨਿਕਲਣੀ ਆ ਕਿ ਹੁਣ
ਹੂੰ।
ਪੀਓ ਹੁਣ।
ਪੀ ਲੈਂਦਾ।
ਇਹ ਤੁਹਾਨੂੰ ਪਿਉਣੀ ਪੈਣੀ, ਮੈਂ ਨਹੀਂ ਤੇ ਮੈਂ ਨਹੀਂ ਛੱਡਣਾ।
ਨਹੀਂ ਨਹੀਂ।
ਬੜੇ ਚਲਾਕ ਆ, ਮੈਂ ਕਹੋਗੇ ਕਿ ਹਾਂ ਬੇਟੀਆ ਮੈਂ ਪੀਂਦਾ ਹੀ ਨਹੀਂ ਬਾਅਦ ਚ।
ਨਹੀਂ ਪੀਵਾਂਗਾ।
ਪੀਓਗੇ ਨਾ ਪੱਕਾ?
ਹਾਂ ਹਾਂ। ਪਹਿਲਾਂ ਤੁਹਾਡੇ ਪਹਿਲਾਂ ਤੁਹਾਡਾ ਚੈੱਕ ਕਰਦੇ ਮੈਂ ਬਾਅਦ ਮੈਨੂੰ ਵੀ ਬਾਹਰ ਨਿਕਲਦਾ।
ਉਹ ਡਕਾਰ ਕਿੱਡੇ ਸੋਹਣੇ ਆਉਂਦੇ ਆ। ਅੱਛਾ, ਨਹੀਂ ਨਹੀਂ, ਬਾਹਰ ਨਹੀਂ ਨਿਕਲਣ ਵਾਲੀ ਗੱਲ ਪਾਪਾ, ਇਹ ਡਕਾਰ ਬਹੁਤ ਸੋਹਣਾ ਆ ਗਿਆ ਤੇ ਇਹ ਜ- ਬੜਾ ਵਧੀਆ ਲੱਗਿਆ ਵਾ ਤੇ ਇਸ ਕਰਕੇ ਮੈਨੂੰ ਤੇ ਮਜ਼ਾ ਆਇਆ। ਚੱਲ ਪੀ- ਪੀਓਗੇ ਤੇ ਤੁਹਾਡਾ ਹੀ ਬੈਨੀਫਿਟ ਆ, ਭਲਾ ਹੀ ਹੋਣਾ ਤੁਹਾਡਾ, ਮੇਰਾ ਮੈਂ ਤੇ ਆਪਣਾ ਭਲਾ ਕਰ ਲੈਣਾ ਵਾ। ਤੇ ਬਾਕੀ ਇਹ ਕਿ ਤਿੰਨ ਦਿਨ ਲਾ ਕੇ ਮਿਹਨਤ ਕਰਕੇ ਬਣਾਈ ਆ ਚੀਜ਼ ਤੇ ਵੈਸੇ ਤਾਂ ਵਧੀਆ ਲੱਗਣ ਡਈ ਆ। ਤੇ ਇਹ ਹੈ ਕਿ ਇਹਨਾਂ ਦੇ ਖਾਣ ਵਾਲੀਆਂ ਚੀਜ਼ਾਂ ਵੀ ਬੜੀਆਂ ਸਵਾਦ ਆ ਜਿਹੜੀਆਂ ਵਿੱਚ ਰਹਿ ਗਈਆਂ ਸੀ, ਇਹ ਮੈਂ ਵਿੱਚੇ ਰਹਿਣ ਦੇਣੀਆਂ, ਨਾਲ ਹੀ ਕੱਢ ਕੇ ਖਾ ਲਏ ਬੰਦਾ। ਤੇ ਚਲੋ ਵੀ ਤੁਸੀਂ ਬਣਾ ਕੇ ਟਰਾਈ ਕਰਿਓ। ਜਿਹਨਾਂ ਟਰਾਈ ਕੀਤੀ ਆ ਉਹਨਾਂ ਦਾ ਵੀ ਐਕਸਪੀਰੀਅੰਸ ਇਦਾਂ ਦਾ ਸੀ ਕਿ ਥੋੜੀ ਐਸਿਡਿਕ ਲੱਗਦੀ ਆ ਤੇ ਪਰ ਇਹ ਹੈ ਕਿ ਖਾ- ਹਜਮ ਜਿਹਾ ਤਾਂ ਹੋ ਗਿਆ ਸੀ ਕੁਛ ਅੰਦਰ ਜਾ ਕੇ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਹੋਊਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ ਕਿੰਨੇ ਕਿੰਨੇ ਬਣਾਈ ਆ, ਕਿੰਨੇ ਕਿੰਨੇ ਪੀਤੀ ਆ ਤੇ ਕਿਹੜਾ ਕਿਹੜਾ ਪੀਣਾ ਚਾਹੁੰਦਾ ਵਾ। ਤੇ ਚਲੋ ਵੀ ਓਕੇ ਜੀ, ਬਾਏ।